ਬਾਈ ਰੰਗ ਖੜਦਾ ਨੀਗਾ, ਵਾਲਪੇਪਰ ਲਵਾਓ, ਵਾਲਪੇਪਰ ਹਲਦਾ ਵੀ ਨੀਗਾ। ਪਹਿਲਾਂ ਲਵਾਇਆ ਸੀ ਇੱਕ ਕਮਰੇ 'ਚ, ਬਹੁਤ ਵਧੀਆ ਲੱਗਿਆ ਜੀ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਸੀ ਲਮਖੀਰ ਵਾਲੀ ਜੀ। ਇੱਥੇ ਬਾਈ ਨੇ ਇੱਕ ਰੂਮ ਤਿਆਰ ਕਰਕੇ ਗਏ ਨੇ ਬਾਈ, ਤੇ ਇਹ ਹੈਗੇ ਨੇ ਓਮਾ ਟੈਂਟ ਵਾਲੇ ਦਾ ਮੁੰਡਾ ਜੀ ਇਹ ਪ੍ਰਿੰਸ। ਤੇ ਬਾਈ ਇੱਕ ਰੂਮ ਤਿਆਰ ਕਰਕੇ ਗਏ ਸੀ ਤੇ ਬਹੁਤ ਸੋਹਣਾ ਤਿਆਰ ਕੀਤਾ। ਤਾਂ ਇੱਕ ਵਾਰੀ ਦਿਖਾ ਦਿਓ ਬਾਈ ਤੁਸੀਂ, ਇੱਕ ਵਾਰੀ ਹੱਥੀ ਮਰਵਾ ਦਿਓ। ਦੇਖੋ ਜੀ, ਲੱਗਦਾ ਨਾ ਸਿੱਧੀਆਂ ਜਿਵੇਂ ਪੱਥਰ ਦੀਆਂ ਟੁਕੜੀਆਂ ਵੱਡੀਆਂ ਲਾਈਆਂ ਹੁੰਦੀਆਂ ਨੇ ਜੀ। ਰੂਮ ਤਿਆਰ ਕੀਤਾ ਤੇ ਭੈਣੇ ਅਹ ਕੰਮ ਕਿਵੇਂ ਲੱਗਿਆ ਤੁਹਾਨੂੰ ਇਹਨਾਂ ਦਾ?
ਬਹੁਤ ਵਧੀਆ ਲੱਗਿਆ ਜੀ।
ਅੱਛਾ ਜੀ, ਤੇ ਕੁਆਲਿਟੀ ਤੁਹਾਨੂੰ ਵਧੀਆ ਲੱਗੀ?
ਹਾਂਜੀ, ਬਹੁਤ ਵਧੀਆ।
ਤੇ ਬਾਈ ਦੱਸੋ ਤੁਸੀਂ ਜੀ।
ਬਾਈ ਕੁਆਲਿਟੀ ਬਹੁਤ ਵਧੀਆ ਗੀ। ਬਾਕੀ ਅਸੀਂ ਯਾਰ ਪਹਿਲਾਂ ਪੰਜ ਸਾਲ ਹੋ ਗਏ ਰੰਗ ਕਰਾਏ ਨੂੰ, ਪੰਜ ਸਾਲ ਕੀ ਦੋ ਸਾਲ ਵੀ ਨਹੀਂ ਰੰਗ ਕੱਟਿਆ।
ਠੀਕ ਹੈ ਬਾਈ ਜੀ।
ਤੇ ਹੁਣ ਅਸੀਂ ਦੁਬਾਰੇ ਵਾਲਪੇਪਰ ਲਵਾ ਬਾਈ ਤੋਂ ਜੀ।
ਠੀਕ ਹੈ ਜੀ।
ਪਹਿਲਾਂ ਛੇ ਸੱਤ ਸਾਲ ਹੋ ਗਏ, ਪਹਿਲਾਂ ਲਵਾਇਆ ਸੀ ਇੱਕ ਕਮਰੇ 'ਚ, ਬਹੁਤ ਵਧੀਆ ਲੱਗਿਆ ਜੀ ਸਾਨੂੰ। ਬਾਈ ਰੰਗ ਖੜਦਾ ਨੀਗਾ, ਵਾਲਪੇਪਰ ਲਵਾਓ, ਵਾਲਪੇਪਰ ਹਲਦਾ ਵੀ ਨੀਗਾ। ਠੀਕ ਹੈ ਜੀ। ਬਾਕੀ ਤੁਹਾਨੂੰ ਕੁਆਲਿਟੀ ਤੁਹਾਡੇ ਸਾਹਮਣੇ ਹੈ ਵੀਰੇ। ਹਾਂ, ਵਾਲਪੇਪਰ ਬਾਈ ਓਮਾ ਟੈਂਟ ਝੁਨੀਰ, ਉਹਨਾਂ ਤੋਂ ਲਵਾਓ। ਠੀਕ ਹੈ ਜੀ, ਕੁਆਲਿਟੀ ਬਹੁਤ ਚੰਗੀ ਹੈ ਵੀਰੇ ਵਾਲਪੇਪਰ ਦੀ।
ਬਾਈ ਬਾਈ ਕੁਆਲਿਟੀ ਬਹੁਤ ਚੰਗੀ ਦਿੰਦੇ ਨੇ ਜੀ ਤੇ ਪੂਰਾ ਰੂਮ ਵਧੀਆ ਤਿਆਰ ਕੀਤਾ ਹੈ ਜੀ। ਤੁਸੀਂ ਇਹਨਾਂ ਤੋਂ ਲਵਾਓ ਓਮਾ ਟੈਂਟ ਵਾਲਾ ਜੀ। ਤੇ ਆਪਣੀ ਦੁਕਾਨ ਦਾ ਨਾਮ ਵੀ ਦੱਸ ਦਿਓ ਬਾਈ।
ਆਪਣੀ ਦੁਕਾਨ ਦਾ ਨਾਮ ਆ ਜੀ ਪੰਜਾਬ ਡਿਜੀਟਲ ਫਲੈਕਸ ਝੁਨੀਰ, ਸਰਸਾ ਰੋਡ ਦੇ ਉੱਤੇ ਹੈ ਜੀ ਇਹ, ਜਿਹੜੀ ਕਿ ਘੁੱਦੂ ਵਾਲੇ ਨੂੰ ਕੱਚੀ ਪਹੀ ਕਹਿ ਦਿੰਦੇ ਆਪਾਂ, ਉਹਦੇ ਬਿਲਕੁਲ ਸਾਹਮਣੇ ਹੈ ਜੀ।
ਇਹ ਦੀਵਾਲੀ ਦੇ ਗਿਫਟ ਆ ਜੀ। ਜਿਹੜਾ ਕੋਈ ਕਰਾਊਗਾ, ਰੂਮ ਤਿਆਰ ਕਰਾਊਗਾ ਜੀ, ਉਹਨਾਂ ਨੂੰ ਇਹਨਾਂ ਵੱਲੋਂ ਇੱਕ ਗਿਫਟ ਦਿੱਤਾ ਜਾਊਗਾ ਜੀ।